ਦੋ ਤਿੰਨ ਕਈ ਜਗ੍ਹਾ ਤੇ ਤਾਂ ਉਹਨੇ ਧੱਕੇ ਨਾਲ ਆਪਾਂ ਨੂੰ ਹਰਾਇਆ। ਮੱਲਣ ਵਾਲੀ ਸੀਟ ਤਾਂ ਆਪਣੀ ਜ਼ਿਲ੍ਹਾ ਪ੍ਰੀਸ਼ਦ ਦੀ ਪੱਕੀ ਜਿੱਤ ਰਹੇ ਸੀ, ਉਹਨਾਂ ਨੇ ਧੱਕਾ ਕੀਤਾ। ਕੋਈ ਗੱਲ ਨਹੀਂ, ਹੁਣ ਤੱਕ ਕਿੰਨਾ ਟਾਈਮ ਰਹਿ ਗਿਆ, ਨਵਾਂ ਸਾਲ ਚੜ੍ਹ ਗਿਆ। ਹੁਣ ਕਈ ਲੋਕ ਸੋਚਦੇ ਆ ਕਿ ਇਹ ਜਿਹੜੀ ਤਾਕਤ ਹੈ ਪੂਰੀ ਜ਼ਿੰਦਗੀ ਮੇਰੇ ਕੋਲ ਰਹਿਣੀ ਹੈ, ਆ ਉਹਨਾਂ ਕੋਲ ਰਹਿੰਦੀ ਹੈ ਜਿਹਨੂੰ ਪਰਮਾਤਮਾ ਚਾਹੁੰਦਾ ਹੈ। ਜੋ ਹਾਲਾਤ ਅੱਜ ਪੰਜਾਬ ਦੇ ਬਣੇ ਆ, ਜਿਵੇਂ ਇਹਨਾਂ ਨੇ ਗੰਦ ਮਚਾਤਾ ਹੈ, ਜਿਵੇਂ ਝਾੜੂ ਵਾਲਿਆਂ ਨੇ ਲੁੱਟਣਾ ਸ਼ੁਰੂ ਕਰ ਦਿੱਤਾ ਹੈ, ਜੇ ਪੰਜਾਬ ਦੇ ਲੋਕ ਐਤਕੀਂ ਇਕੱਠੇ ਨਾ ਹੋਏ ਆਪਣੀ ਖੇਤਰੀ ਪਾਰਟੀ ਦੇ ਮਗਰ ਤਾਂ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਜਾਊ। ਉਹਨਾਂ ਦਾ ਕੋਈ ਵਿਗੜਨਾ ਨਹੀਂ, ਉਹਨੂੰ ਕੀ ਫਰਕ ਪੈਂਦਾ ਹੈ, ਸੂਟਕੇਸ ਪੈਕ ਕਰਕੇ ਕਿਤੇ ਹੋਰ ਸੂਬੇ ਚਲੇ ਜਾਣਗੇ, ਪਰ ਤਬਾਹੀ ਇੱਥੇ ਆਊ। ਗਿੱਦੜਬਾਹਾ ਹਲਕਾ ਇੱਕੋ ਹਲਕਾ ਹੈ ਜਿਹਨੇ, ਜੇ ਮੈਂ ਕਹਿ ਸਕਦਾ ਜਿੰਨੀ ਪੰਜਾਬ ਦੀ ਡਿਵੈਲਪਮੈਂਟ ਹੋਈ ਹੈ ਬਾਪੂ ਬਾਦਲ ਨੇ ਕਰਾਈ ਹੈ, ਤੇ ਉਹਨਾਂ ਨੂੰ ਤਾਕਤ ਗਿੱਦੜਬਾਹੇ ਤੁਸੀਂ ਦਿੱਤੀ ਹੈ, ਕਰਾਉਣ ਵਾਸਤੇ ਤਾਕਤ ਜਿਹੜੀ ਦਿੱਤੀ ਹੈ।
ਬੋਲੇ ਸੋ ਨਿਹਾਲ।
ਸਾਡਾ ਤੁਹਾਡੇ ਨਾਲ ਕੋਈ ਸਿਆਸੀ ਸੰਬੰਧ ਨਹੀਂ, ਇੱਕ ਪਰਿਵਾਰ ਦਾ ਮੈਂਬਰ। ਤੁਸੀਂ ਸਾਡੇ ਬਜ਼ੁਰਗ ਹੋ, ਭਰਾ ਹੋ, ਭੈਣਾਂ ਹੋ, ਮਾਤਾ ਹੋ। ਆਹ ਰਿਸ਼ਤਾ ਹੋਰ ਕਿਤੇ ਨਹੀਂ ਹੋ ਸਕਦਾ ਜਿਹੋ ਜਿਹਾ ਰਿਸ਼ਤਾ ਇੱਥੇ ਹੈ। ਵੱਡੇ ਬਾਦਲ ਸਾਹਿਬ ਭਾਵੇਂ ਪੰਜਾਬ ਦੇ ਕਿਤੇ ਵੀ ਕੋਨੇ ਜਾਂਦੇ ਸੀ, ਉਹਨਾਂ ਦਾ ਆਪਣਾ ਹੀ ਸੀ, ਪਰ ਜਦੋਂ ਆਪਣੇ ਘਰੇ ਆਉਂਦੇ ਨਾ, ਹੋਰ ਹੀ ਕਿਸੇ ਦਾ ਸਕੂਨ ਜਿਹਾ ਆਉਂਦਾ, ਜੀ ਜਾ ਲੱਗਦਾ ਕਿ ਆਪਣੇ ਵਿੱਚ ਬੈਠੇ ਆ। ਸੋ ਤੁਸੀਂ ਇੱਕ ਗੱਲ ਵਹਿਮ ਕੱਢ ਦਿਓ ਆਪਣੇ ਦਿਲ 'ਚ, ਹੁਣ ਇਹ ਜ਼ਿੰਮੇਵਾਰੀ ਸੁਖਬੀਰ ਸਿੰਘ ਬਾਦਲ ਦੀ ਹੈ ਤੁਹਾਡੀ ਤੇ। ਨਾਲੇ ਮੇਰੇ ਕੰਮ ਕਰਨ ਦਾ ਤਰੀਕਾ ਬਹੁਤ ਅਲੱਗ ਹੀ ਹੈ। ਮੈਂ ਹੌਲੀ ਹੌਲੀ ਕੰਮ ਨਹੀਂ ਕਰਦਾ ਹੁੰਦਾ, ਮੈਂ ਬਿਮਾਰੀ ਦਾ ਪੱਕਾ ਆਪਰੇਸ਼ਨ ਇੱਕ ਮਿੰਟ 'ਚ ਹੀ ਕਰ ਦਿੰਦਾ। ਮੈਂ ਜਲਾਲਾਬਾਦ ਹਲਕੇ 'ਚ ਮੈਨੂੰ ਭੇਜਤਾ, ਮੈਂ ਜ਼ਿੰਦਗੀ 'ਚ ਨਹੀਂ ਜਲਾਲਾਬਾਦ ਗਿਆ ਸੀ, ਸਹੀ ਮਿਹਨਤ ਨਹੀਂ ਗਿਆ ਸੀ। ਵੱਡੇ ਬਾਦਲ ਸਾਹਿਬ ਕਹਿੰਦੇ ਯਾਰ ਤੂੰ ਹੁਣ ਇੱਥੋਂ ਲੜਨਾ ਹੈ। ਮੈਂ ਉੱਥੇ ਗਿਆ, ਬਾਰਡਰ ਤੇ ਜਮਾਂ ਹੈ, ਤੇ ਉੱਥੇ ਕੁਝ ਵੀ ਨਹੀਂ ਸੀ, ਨਾ ਸੜਕ, ਨਾ ਕੋਈ ਗਲੀ, ਨਾ ਕੋਈ ਸਕੂਲ, ਨਾ ਕੋਈ ਹਸਪਤਾਲ, ਨਾ ਕੋਈ ਵਾਟਰ ਵਰਕਸ, ਨਾ ਕੋਈ ਨਹਿਰ, ਨਾ ਕੋਈ ਖਾਲਾ, ਕੁਝ ਨਹੀਂ ਸੀ।
ਜਾ ਕੇ ਦੇਖਿਆ ਕਿ ਲੋਕੀ ਕਿਵੇਂ ਨਰਕ 'ਚ ਰਹਿ ਰਹੇ ਸੀ ਇੰਨੇ ਸਾਲਾਂ ਤੋਂ। ਤੁਸੀਂ ਅੱਜ ਜਾ ਕੇ ਦੇਖੋ ਉੱਥੇ ਕੀ ਹੈ। ਮੈਂ ਪਹਿਲੇ ਦਿਨ ਹੀ, ਕਿਉਂਕਿ ਮੈਂ ਨਾ ਇੱਕ ਇੱਕ ਛੋਟਾ ਕੰਮ, ਮੇਰੇ ਆਦਤ ਹੀ ਹੈ, ਮੈਂ ਜੋ ਕੰਮ ਕਰਦਾ ਬਿਜਲੀ ਪੂਰੀ ਕਰਨੀ ਹੈ ਨਾ, ਦੱਸੋ ਕਿੰਨੇ ਥਰਮਲ ਪਲਾਂਟ ਬਣਾਉਣੇ ਆ, ਇਕੱਠੇ ਬਣਾ ਦਿਓ ਸਾਰੇ। ਹੁਣ ਉਵੇਂ ਹੀ ਜਲਾਲਾਬਾਦ ਕੀਤਾ, ਮੈਂ ਬੁਲਾਇਆ ਵਾਟਰ ਸਪਲਾਈ ਵਾਲਿਆਂ ਨੂੰ, ਮੈਂ ਕਿਹਾ ਜੀ ਕਿੰਨੇ ਪਿੰਡ ਹੈ? ਕਹਿੰਦੇ ਇੱਕ ਸੌ ਅੱਸੀ ਜਾਂ ਪਚਾਸੀ। ਵਾਟਰ ਵਰਕਸ ਕਿੰਨੇ ਚਾਹੀਦੇ ਆ? ਕਹਿੰਦੇ ਡੇਢ ਸੌ। ਮੈਂ ਕਿਹਾ ਡੇਢ ਸੌ ਬਣਾਉਣੇ ਸ਼ੁਰੂ ਕਰੋ, ਆਪ ਲਓ ਪੈਸੇ। ਫਿਰ ਮੈਂ ਕਿਹਾ ਸੜਕਾਂ ਕਿੰਨੇ ਕਿਲੋਮੀਟਰ ਹੈ? ਉਹਨੇ ਪਤਾ ਨਹੀਂ ਅੱਠ ਨੌ ਸੌ ਕਿਲੋਮੀਟਰ ਦੀ ਸਾਰੀ ਲਿੰਕ ਲੁੰਕ ਬਣਾ ਕੇ ਦੱਸਿਆ। ਮੈਂ ਕਿਹਾ ਚੱਕੋ ਪੈਸੇ, ਬਣਾ ਦਿਓ ਸਾਰੀਆਂ ਹੀ। ਤੁਸੀਂ ਦੇਖ ਲਓ, ਮੈਂ ਕਿਹਾ ਕਿੰਨੇ ਪਿੰਡਾਂ 'ਚ ਕੋਈ ਗਲੀ ਨਾਲੀ ਹੈ ਨਹੀਂ ਸੀ। ਇੱਕੋ ਹੀ ਫੈਸਲੇ ਨਾਲ ਮੈਂ ਇੱਕ ਦਿਨ 'ਚ ਉੱਥੇ ਹੀ ਬਹਿ ਕੇ ਜਿੰਨੇ ਪਿੰਡ ਹੈ ਸਾਰਿਆਂ ਦੀ ਗਲੀਆਂ, ਨਾਲੀਆਂ, ਛੱਪੜ ਕੌਣ ਸਾਰੀ ਸੀਮੈਂਟ ਦੀਆਂ ਆਰਡਰ, ਸੱਤ ਅੱਠ ਸੌ ਕਰੋੜ ਦਾ ਬਜਟ ਸੀ। ਮੈਂ ਕਿਹਾ ਚੱਕੋ ਤੇ ਬਣਾ ਦਿਓ। ਅਸੀਂ ਦੋ ਸਾਲਾਂ 'ਚ ਕਿਤੇ ਪਿੰਡ ਚਲੇ ਜਾਓ, ਐਂ ਲੱਗਦਾ ਸ਼ਹਿਰ ਹੈ ਜਿਹਨੇ ਉਹਨੇ ਦੇਖਿਆ ਹੀ ਨਹੀਂ ਸੀ ਕਿਤੇ। ਹਾਂ, ਉਵੇਂ ਹੀ ਲੰਬੀ। ਮੈਂ ਸ਼ਾਇਦ ਤੁਹਾਡੇ ਪਹਿਲੀ ਵੀ ਗੱਲ ਦੱਸੀ ਸੀ, ਮੈਂ ਕਿਤੇ ਲੰਘਦਾ ਟੱਪਦਾ ਮੈਂ ਵੱਡੇ ਬਾਦਲ ਸਾਹਿਬ ਨੂੰ ਮਿਲਣਾ ਸੀ, ਉਹ ਲੰਬੀ ਸੰਗਤ ਦਰਸ਼ਨ ਕਰੀ ਜਾਂਦੇ ਸੀ। ਮੈਂ ਉੱਥੇ ਪਿੰਡਾਂ 'ਚ ਗਿਆ ਤੇ ਨਾਲ ਬੈਠਾ ਉਹਨਾਂ ਦੇ, ਤੇ ਸੰਗਤ ਦਰਸ਼ਨ ਵਾਲੇ ਜਿਵੇਂ ਸਰਪੰਚ ਖੜਾ ਹੋ ਜਾਂਦਾ, ਬਾਦਲ ਸਾਹਿਬ ਕਹਿੰਦੇ ਕੀ ਚਾਹੀਦਾ ਹੈ? ਉਹ ਕਹਿੰਦੇ ਗਲੀਆਂ ਨਾਲੀਆਂ ਵਾਸਤੇ ਖੜਵੰਜੇ ਚਾਹੀਦੇ ਆ। ਮੈਂ ਕਿਹਾ ਯਾਰ ਜਦੋਂ ਐਡਾ ਜਿਹਾ ਸੀ ਉਦੋਂ ਵੀ ਖੜਵੰਜੇ ਮੰਗਦੇ ਸੀ, ਅੱਜ ਇੰਨੇ ਸਾਲ ਹੋ ਗਏ ਹਲੇ ਵੀ ਖੜਵੰਜੇ ਨਹੀਂ ਬਣੇ ਆਪਣੇ ਪੰਜਾਬ 'ਚ, ਗਲੀਆਂ ਹੀ ਨਹੀਂ ਬਣੀਆਂ, ਹਰ ਵਾਰ ਖੜਵੰਜੇ ਖੜਵੰਜੇ। ਮੈਂ ਕਿਹਾ ਜੀ ਆਹ ਸੇਵਾ, ਮੈਂ ਖੜਾ ਹੋ ਗਿਆ, ਮੈਂ ਰੋਕ ਲਿਆ ਸਰ। ਮੈਂ ਕਿਹਾ ਜੀ ਆਹ ਸੇਵਾ ਮੈਨੂੰ ਦੇ ਦਿਓ। ਬਾਦਲ ਸਾਹਿਬ ਕਹਿੰਦੇ ਕੀ? ਮੈਂ ਕਿਹਾ ਜੀ ਨਾ ਥੋਤੋਂ ਪੁੱਛਾਂ, ਮੈਂ ਆਪਣੇ ਮਹਿਕਮੇ 'ਚੋਂ ਪੈਸਾ ਇਕੱਠਾ ਕਰਕੇ ਲੰਬੀ ਹਲਕੇ ਦੇ ਸਾਰੇ ਹਲਕੇ ਦੇ ਵਿੱਚ ਹੰਡਰਡ ਪਰਸੈਂਟ ਜਿੰਨੀਆਂ ਗਲੀਆਂ, ਨਾਲੀਆਂ, ਸੀਵਰੇਜ ਸਿਸਟਮ, ਛੱਪੜ ਸਾਰੇ ਮੈਂ ਸੀਮੈਂਟ ਦੇ ਬਣਾ ਕੇ ਤੇ ਉੱਥੇ ਸਟੇਡੀਅਮ ਜੋ ਕਰਨਾ ਇਕੱਠਾ ਪੈਕੇਜ। ਉਹ ਕਹਿੰਦਾ ਕਾਕਾ ਤੇ ਤੋਂ ਹੋਣਾ ਨਹੀਂ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਹੁਣ ਨਾ ਇੱਕ ਸਾਲ ਬਾਅਦ ਆਇਓ ਹਲਕੇ 'ਚ, ਤੁਸੀਂ ਦੇਖੋ ਇੱਕ ਵਾਅਦੇ ਤੋਂ ਮਤਲਬ ਇੱਕ ਸਾਲ 'ਚ ਤੁਸੀਂ ਸਾਰਾ ਬਣਾਤਾ। ਹੁਣ ਤੁਹਾਡੀ ਵਾਰੀ ਆ, ਪਹਿਲੇ ਦਿਨ ਜ਼ਿਆਦਾ ਟਾਈਮ ਨਹੀਂ ਲਾਉਣਾ ਆਪਾਂ। ਪਹਿਲੇ ਹੀ ਮਹੀਨੇ ਭਾਵੇਂ ਹਜ਼ਾਰ ਕਰੋੜ ਲੱਗੇ, ਭਾਵੇਂ ਦੋ ਹਜ਼ਾਰ ਲੱਗੇ, ਭਾਵੇਂ ਤਿੰਨ ਹਜ਼ਾਰ, ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ ਹੁੰਦੀ, ਦਿਲ ਦੀ ਕਮੀ ਹੁੰਦੀ ਹੈ, ਨੀਅਤ ਦੀ ਕਮੀ ਹੁੰਦੀ ਹੈ। ਐਸ ਹਲਕੇ ਨੂੰ ਜਿਵੇਂ ਗੱਡੀ ਨਵੀਂ ਸ਼ੋਰੂਮ ਚੋਂ ਕੱਢੀ ਹੁੰਦੀ ਨਾ, ਉਵੇਂ ਕੱਢਾਂਗੇ ਤੁਹਾਨੂੰ।
ਆ ਕੋਈ ਆਸਾਨ ਨਹੀਂ ਹੈ। ਮੈਂ ਮਨ ਚ ਦਿਲੋਂ ਹੈ ਕਿ ਇਹ ਜਿਸ ਘਰ 'ਚ ਬਾਪੂ ਬਾਦਲ ਨੇ ਜਨਮ ਲਿੱਤਾ ਹੈ, ਅਸੀਂ ਸਿਆਸੀ ਜਨਮ ਤਾਂ ਇੱਥੇ ਹੀ ਹੋਇਆ ਨਾ, ਆਪਣਾ ਫਰਜ਼ ਬਣਦਾ ਹੈ ਉਸ ਘਰ ਨੂੰ ਸਜਾਉਣਾ। ਇਸ ਕਰਕੇ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਉਹਨਾਂ ਨੇ ਪੁਲਾਂ ਉੱਤੇ ਟਪਾਏ ਸੀ, ਆਪਾਂ ਕਿੱਥੋਂ ਦੀ ਪਾਣੀ ਪਾਉਣਾ ਹੁਣ ਦੱਸ। ਬਾਪੂ ਨੇ ਤਾਂ ਪੁਲਾਂ ਪੁਲਾਂ ਉੱਤੇ ਟਪਾਏ ਸੀ ਨਾ। ਉਹ ਗਿੱਦੜਬਾਹੇ ਹਲਕੇ ਦੀ ਕਹਾਵਤ ਸੀ, ਪੁਰਾਣੇ ਨੌਜਵਾਨਾਂ ਨੂੰ ਤਾਂ ਪਤਾ ਨਹੀਂ, ਉਹ ਜਿਹੜੇ ਪੁਰਾਣੇ ਕਹਿੰਦੇ ਹੁੰਦੇ ਸੀ ਪੁਲਾਂ ਉੱਤੋਂ ਪਾਣੀ ਟਪਾਇਆ। ਓਏ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆਹ ਤਾਂ ਨਿਕਲੀ ਨਹੀਂ ਸੀ, ਆਹ ਤਾਂ ਰੋਜ਼ ਹੀ ਨੀਂਹ ਪੱਥਰ ਰੱਖ ਜਾਂਦਾ ਹੈ। ਅੱਜ ਤੱਕ ਡੱਕਾ ਨਹੀਂ ਤੋੜਿਆ, ਡੱਕਾ ਨਹੀਂ ਤੋੜਿਆ। ਇਹ ਤੋਂ ਘਟੀਆ ਇਨਸਾਨ, ਇਹ ਤੋਂ ਮਾੜਾ ਬੰਦਾ। ਤੇ ਜਿਵੇਂ ਇਹਨਾਂ ਨੇ ਰਾਜ ਕੀਤਾ ਨਾ ਐਤਕੀਂ, ਆਪਾਂ ਤਾਂ ਯਾਰ ਧੰਨ ਹੈ ਕਿ ਆਪਾਂ ਹਲੇ ਵੀ ਬਚੇ ਬੈਠੇ ਹਾਂ। ਆਹ ਤਾਂ ਲੁਟੇਰੇ ਦਿੱਲੀਓਂ ਆਏ, ਜਿਵੇਂ ਅੰਗਰੇਜ਼ਾਂ ਨੇ ਈਸਟ ਇੰਡੀਆ ਕੰਪਨੀ ਆਈ ਸੀ ਲੁੱਟਣ ਵਾਸਤੇ, ਉਵੇਂ ਦੋ ਹੱਥ ਚੰਮੜ ਪਿਆ। ਤੇ ਹੁਣ ਤਾਂ ਹੋਰ ਵੀ ਪੈ ਗਏ ਆ ਅਖੀਰਲੇ ਸਾਲ 'ਚ। ਹੁਣ ਤਾਂ ਸਿੱਧਾ ਹੀ ਕੰਮ ਪੈ ਗਿਆ, ਜਿੱਥੇ ਆਉਂਦੇ ਆ ਫੜ ਕੇ ਅਫਸਰਾਂ ਨੂੰ ਸਾਰਿਆਂ ਨੂੰ ਸਿੱਧਾ ਹੀ ਪੈਸਾ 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 ਕਰੀ ਜਾਂਦੇ ਆ। ਪਰ ਭੱਜਣ ਨਹੀਂ ਦੇਵਾਂਗੇ ਇਹਨਾਂ ਨੂੰ।
ਇਹਨਾਂ ਦੇ ਤਾਂ ਹਫਤਾ ਪਹਿਲਾਂ ਵਾਲੇ ਖਾਤੇ ਵੇਖ ਲਓ ਜੀ, ਇੱਕ ਹਫਤੇ ਵਾਲੇ ਹੀ, ਇੱਕ ਹਫਤਾ ਬਣੇ ਤੋਂ ਪਹਿਲਾਂ ਦੇ ਖਾਤੇ ਵੇਖ ਲਓ, ਪੰਜੀ ਨਹੀਂ ਹੋਣੀ, ਸੌਖੇ ਹੀ ਆ ਫੜਨੇ।
ਇਹਨਾਂ ਤਾਂ ਸਾਰੇ ਤੁਹਾਡੇ ਵੀ ਸਾਰੇ ਪੈਸੇ ਪੂਸੇ ਬਸ। ਇੱਕ ਗੱਲ ਹੋ ਰਹੀ ਯਾਰ, ਹੁਣ ਗਿੱਦੜ ਵਾਲੇ ਮਨ ਬਣਾ ਲਓ, ਆਪਾਂ ਇਸ ਪਾਰਟੀ ਦੀ ਸਰਕਾਰ ਤੋਂ ਦਵਾਨੀ ਨਹੀਂ ਲੈਣੀ।
ਠੀਕ ਆ ਜੀ, ਨਹੀਂ ਲੈਂਦੇ।
ਹੈਂ, ਆਪਾਂ ਆਪਣੇ ਰਾਜ ਵਿੱਚ ਲਿਆ ਕੇ ਆਪਾਂ ਆਪਣਾ ਕਰਾਂਗੇ। ਇਹਨਾਂ ਇਹਨਾਂ ਦੇ ਮਗਰ ਲੱਗਣਾ। ਪਹਿਲੀ ਗੱਲ ਪਹਿਲੀ ਗੱਲ ਤਾਂ ਦੇਣਾ ਨਹੀਂ ਕੁਛ ਇਹਨਾਂ ਨੇ, ਐਵੇਂ ਆਸ ਲੈ ਕੇ ਪਰਚਾ ਲੈ ਕੇ ਘਰੇ ਚਲੇ ਜਾਏ ਇਹਨਾਂ ਦੇ ਕਿ ਆਹ ਦੇ ਦਿਓ, ਉਹ ਦੇ ਦਿਓ। ਨਹੀਂ ਦੇਣਾ ਵੀ ਨਹੀਂ, ਦੇਣਾ ਵੀ ਨਹੀਂ।
ਟਾਈਮ ਆ ਗਿਆ, ਹੁਣ ਕੀ ਦੇਣਾ ਜੀ, ਬਸ ਲੰਘ ਗਿਆ ਕੰਮ।
ਹੁਣ ਤਾਂ ਬਸ ਹੁਣ ਆ ਜਿਹੜਾ ਸਾਲ ਹੈ, ਦੇਖੋ ਮੈਂ ਤਾਂ ਆਪਣੇ ਕੱਪੜੇ ਕੁਪੜੇ ਕਾਰ 'ਚ ਰੱਖ ਲਏ, ਮੈਂ ਤਾਂ ਇੱਕ ਵਾਢੇ ਤੋਂ ਚੱਲ ਪਿਆ ਪੂਰੇ ਪੰਜਾਬ 'ਚ। ਦੇਖੋ ਜੇ ਆਪਾਂ ਸਰਕਾਰ ਲੈ ਕੇ ਆਉਣੀ ਹੈ, ਮਾਹੌਲ ਵਧੀਆ ਬਣ ਗਿਆ। ਆ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਹੈ ਇਲੈਕਸ਼ਨ, ਮੈਂ ਤੁਹਾਨੂੰ ਤੁਹਾਨੂੰ ਸ਼ਾਇਦ ਸਾਰੇ ਪੰਜਾਬ ਦਾ ਵੇਰਵਾ ਸ਼ਾਇਦ ਨਾ ਪਤਾ ਹੋਏ, ਤਕਰੀਬਨ ਪੱਚੀ ਸੌ ਬਲਾਕ ਸੰਮਤੀਆਂ ਪੂਰੇ ਪੰਜਾਬ ਜਿਹੜੀਆਂ ਲੜੀਆਂ, ਸਾਰਾ ਮਿਲਾ ਮਲੂ ਕੇ ਸਾਰੀ ਪੱਚੀ ਸੌ। ਆਮ ਆਦਮੀ ਪਾਰਟੀ ਨੇ ਤਾਂ ਪੱਚੀ ਸੌ ਤੇ ਪੱਚੀ ਸੌ ਲੜੀਆਂ, ਕਾਂਗਰਸ ਤੋਂ ਘੱਟ ਡਰ ਲੱਗਦਾ ਸੀ ਇਹਨਾਂ ਨੂੰ, ਉਹਨਾਂ ਦੇ ਕੋਲ ਤਿੰਨ ਸੌ ਦੇ ਕਾਗਜ਼ ਰੱਦ ਕੀਤੇ ਤੇ ਉਹ ਕੋਈ ਬਾਈ ਸੌ ਲੜੇ ਆ। ਆਪਣੇ ਗਿਆਰਾਂ ਸੌ ਬਲਾਕ ਸੰਮਤੀਆਂ ਦੇ ਕਾਗਜ਼ ਰੱਦ ਹੋਏ, ਗਿਆਰਾਂ ਸੌ। ਆਪਾਂ ਤਾਂ ਮਸਾਂ ਆ ਮਤਲਬ ਸੋਲਾਂ ਸੌ ਪਤਾ ਇੰਨੇ ਇੰਨੇ ਕੁ ਲੱਗੇ, ਚੌਦਾਂ ਸੌ ਇੰਨੇ ਕੁ ਲੜੇ, ਗਿਆਰਾਂ ਸੌ ਕਾਗਜ਼ ਰੱਦ ਹੋਏ ਆ। ਗਿਆਰਾਂ ਸੌ ਚੋਂ ਆਪਾਂ ਫਿਰ ਵੀ ਮਤਲਬ ਦਾ ਚਾਰ ਸੌ ਕੁਛ ਜਿੱਤੇ ਤੇ ਕਾਂਗਰਸ ਆਪਣਾ ਉਹ ਆਪਾਂ ਤੋਂ ਡਬਲ ਲੈ ਕੇ ਆਪਾਂ ਥੋੜੀ ਹੈ ਆਪਣਾ ਕਈ ਘੱਟ ਤੋਂ ਘੱਟ ਪੰਦਰਾਂ ਹਲਕੇ ਆ ਜਿੱਥੇ ਨਾ ਕੋਈ ਆਪਣਾ ਬਲਾਕ ਸੰਮਤੀ ਛੱਡਿਆ ਤੇ ਨਾ ਜ਼ਿਲ੍ਹਾ ਪ੍ਰੀਸ਼ਦ ਛੱਡਿਆ, ਜਮਾਂ ਹੀ ਖਾਲੀ ਕਰਤੇ ਆਪਣੇ ਹਲਕੇ। ਪਰ ਫਿਰ ਵੀ ਜਿਹੜੇ ਲੜੇ ਆ ਉਹ ਨੇਰੀ ਲਿਆਂਦੀ ਆ। ਜਿਹੜੇ ਆਪਣੇ ਕਹਿੰਦੇ ਸੀ akali dal ਖਤਮ, akali dal ਖਤਮ, ਹੁਣ ਡਰ ਹੀ akali dal ਤੋਂ ਲੱਗਦਾ ਇਹਨਾਂ ਨੂੰ। ਹੁਣ ਫਿਰ ਤੋਂ ਸਵੇਰੇ ਉੱਠਦਾ ਹੈ ਬਾਦਲ, ਸਵੇਰੇ ਦੁਪਹਿਰੇ ਉੱਠ ਰੋਟੀ ਖਾਣ ਵਾਲੇ ਬਾਦਲ, ਸ਼ਾਮ ਤੱਕ ਬਾਦਲ, ਰਾਤ ਸੌਣ ਲੱਗੇ ਬਾਦਲ ਦਾ ਨਾਂ ਲੈਂਦਾ, ਹੋਰ ਕੋਈ ਲੈਂਦਾ ਹੀ ਨਹੀਂ। ਸੁੱਤਾ ਵੀ ਡਰੀ ਜਾਂਦਾ ਬੈਠਾ ਬੈਠਾ। ਆਹ ਤਾਂ ਹਾਲਾਤ ਬਣਾਤੇ ਇਹਨਾਂ ਨੇ। ਤੁਸੀਂ ਦੇਖ ਲਓ, ਇੱਕ ਹੋਰ ਗੱਲ ਵੱਡੀ ਦੇਖੀ ਐਤਕੀ, ਆ ਜਿੰਨਾ ਮਾਲਵਾ ਹੈ ਇੱਥੇ ਕਾਂਗਰਸ ਖਤਮ ਹੋ ਗਈ। ਆ ਜਿਹੜੀ ਪੰਜਾਹ ਸੀਟਾਂ ਆਪਣੀ ਇੱਧਰਲੇ ਪਾਸੇ ਨੇ ਸੰਗਰੂਰ ਤੋਂ ਲੈ ਕੇ ਇੱਧਰ, ਇੱਥੇ ਲੜਾਈ akali dal ਵਰਸਸ ਆਪ ਰਹੀ ਹੈ, ਕਾਂਗਰਸ ਤੋਂ ਬਹੁਤ ਪਿੱਛੇ ਰਹੀ ਹੈ। ਜਾਂ ਆਪਾਂ ਜਿੱਤੇ ਜਾਂ ਆਪ ਜਿੱਤੇ, ਕਾਂਗਰਸ ਜਮਾਂ ਹੀ ਪਿੱਛੇ। ਤੁਹਾਡੇ ਵੀ ਦੇਖ ਲਓ, ਉਹ ਜਿਹੜਾ ਕਿੱਡਾ ਰਾਜਾ ਰੋਜਾ ਕੀ ਕਹਿੰਦਾ ਸੀ ਮੈਂ ਸੀਐਮ ਬਣਨਾ ਹੈ, ਤੀਜੇ ਨੰਬਰ ਤੇ, ਤੀਜੇ ਨੰਬਰ ਤੇ।
ਅਸੀਂ ਪਿੰਡੋਂ ਵੀ ਤੀਜੇ ਤੇ ਲਿਆਂਦਾ ਜੀ, ਤੀਜੇ ਤੇ।
ਹਾਂ ਵਧੀਆ। ਐਨ ਤਾਂ ਮਤਲਬ ਬੀਜੇਪੀ ਤੋਂ ਵੀ ਥੱਲੇ ਲੈ ਜਾਓ ਯਾਰ। ਹੈਂ, ਕੱਲਾ ਪੰਜਾਬ ਨੂੰ akali dal ਅਗਵਾਈ ਕਰ ਸਕਦਾ ਹੈ। ਆ ਦਿਲ 'ਚ ਜੋ ਦਰਦ akali dal ਦੇਣਾ ਕਿਸੇ ਦਾ ਨਹੀਂ। ਬਹੁਤ ਦਸ ਸਾਲ ਖਰਾਬ ਕਰ ਲਏ ਆਪਾਂ, ਦਸ ਸਾਲ ਤਜਰਬੇ ਕਰਕੇ ਦੇਖ ਲਏ, ਹੁਣ ਤਜਰਬਾ ਨਹੀਂ ਕਰਨਾ, ਹੁਣ ਆਪਾਂ ਆਪਣੀ ਸਰਕਾਰ ਲੈ ਕੇ ਆਉਣੀ। ਤੋ ਇਸ ਕਰਕੇ ਇੱਕ ਤਾਂ ਮੈਂ ਤੁਹਾਨੂੰ ਦੋ ਗੱਲਾਂ ਦੱਸਣਾ ਚਾਹਣਾ। ਇੱਕ ਤਾਂ ਮਾਘੀ ਦੀ ਕਾਨਫਰੰਸ ਆ ਗਈ ਹੈ। ਪਹਿਲੇ ਮਾਘੀ ਤੋਂ ਹੀ ਕੰਮ ਸ਼ੁਰੂ ਹੁੰਦਾ ਹੈ, ਹੈਂ ਅਗਲੇ ਸਾਲ ਤਾਂ ਹੋਣੀ ਨਹੀਂ ਕਿਉਂਕਿ ਕੋਡ ਲੱਗ ਜਾਣਾ ਹੈ। ਆ ਹੈ ਐਤਕੀ ਨੇਰੀ ਲਿਆ ਦੇ ਨਹੀਂ, ਪਰ ਇੱਕ ਗੱਲ ਹੈ, ਉਹੀ ਗੱਡੀਆਂ ਚ ਆਉਣ ਜਿਹੜੇ ਬਹਿਣਗੇ ਉੱਥੇ। ਐ ਨਹੀਂ ਹੈ ਕਿ ਸਵਾਰੀ ਆਪਣੀ, ਸੈਰ ਕਿਸੇ ਦੀ ਹੈ। ਬੰਦੇ ਪੱਕੇ ਇੱਟ ਵਰਗੇ ਲੈ ਕੇ ਆਇਓ ਜਿਹੜੇ ਜਾਣ ਸਿੱਧੇ ਉੱਥੇ, ਕਿਉਂਕਿ ਉਸ ਦਿਨ ਤੋਂ ਜੰਗ ਸ਼ੁਰੂ ਹੋਊਗੀ। ਤੇ ਮੈਨੂੰ ਤੁਹਾਡੇ ਤੇ ਮਾਣ ਹੈ। ਮੈਨੂੰ ਯਾਦ ਹੈ ਆ ਗਿੱਦੜਬਾਹਾ ਤੇ ਲੰਬੀ ਦੋ ਹਲਕੇ ਹੁੰਦੇ ਸੀ, ਅਸੀਂ ਇਹਨਾਂ ਦੋਨਾਂ ਦੇ ਸਿਰ ਤੇ ਹੀ ਅਸੀਂ ਪੰਜਾਬ 'ਚ ਰੈਲੀਆਂ ਕਰ ਦਿੰਦੇ ਸੀ। ਜੇ ਮੋਗੇ ਵੀ ਕਾਨਫਰੰਸ ਹੁੰਦੀ, ਇੱਥੋਂ ਹੀ ਭਰ ਲੈਂਦੇ ਸੀ। ਸਾਨੂੰ ਪਤਾ ਦਸ ਪੰਦਰਾਂ ਹਜ਼ਾਰ ਤੋਂ ਬੰਦਾ ਪੱਕਾ ਆਪਣਾ ਹੈਗਾ ਏ, ਬਾਕੀ ਭਾਵੇਂ ਆਏ ਨਾ ਆਏ, ਇੰਨੇ ਬੰਦੇ ਤਾਂ ਹੈਗੇ ਹੀ ਹੈ। ਸੋ ਉਸ ਦਿਨ ਆਪਾਂ ਭਰ ਦੇਣੀ ਹੈ। ਦੂਜੀ ਗੱਲ, ਮੈਂ ਆਪਣਾ ਦਫ਼ਤਰ ਖੋਲ ਲਿਆ ਇੱਥੇ। ਆਪਾਂ WhatsApp ਇੱਕ ਗਰੁੱਪ ਬਣਾਵਾਂਗੇ ਜਿੱਥੇ ਜਿਹੜੇ ਮੇਨ ਤੁਹਾਡੇ ਸੌ ਡੇਢ ਸੌ ਬੰਦਾ ਹੈ, ਦੋ ਸੌ ਬੰਦਾ ਹੈ, ਉਹ ਇੱਕ ਗਰੁੱਪ 'ਚ, ਉਹਦੇ ਵਿੱਚ ਮੈਂ ਵੀ ਹੋਊਂਗਾ। ਜਦੋਂ ਮੈਂ ਪਿੰਡ ਆਇਆ, ਤੁਹਾਡੇ ਕੋਲ ਮੈਸੇਜ ਆ ਜਾਊਗਾ ਕਿ ਮੈਂ ਬਾਦਲ ਆ ਗਿਆ, ਜਾਂ ਜਿੱਥੇ ਵੀ ਆ ਮੇਰੇ ਪ੍ਰੋਗਰਾਮ ਉਹਦੇ 'ਚ ਪਈ ਜਾਣਗੇ। ਕੋਈ ਸਮੱਸਿਆ ਹੋਏ, ਇੱਕ ਤਾਂ ਇੱਥੇ ਗੁਰਿੰਦਰ ਕਿੱਥੇ ਹੈ, ਇਹਦੀ ਡਿਊਟੀ ਲਈ ਹੈ ਫੁੱਲ ਟਾਈਮ। ਤੇ ਇਹ ਸਾਰੀ ਲੀਡਰਸ਼ਿਪ ਦੀ ਬੇਨਤੀ ਹੈ, ਤੁਹਾਡਾ ਦਫ਼ਤਰ ਹੈ, ਤੁਸੀਂ ਇੱਕ ਇੱਕ ਦੋ ਦੋ ਦਿਨ ਵੰਡ ਕੇ ਤੇ ਦੋ ਬੰਦੇ ਜ਼ਰੂਰ ਬੈਠਿਆ ਕਰਨ ਨਾਲ ਪੱਕਾ। ਇੱਕ ਤਾਂ ਮੈਂ ਸਭ ਤੇ ਵਧੀਆ, ਹੁਣ ਤਾਂ ਹੀਟਰ ਲਾ ਦੀ, ਬਾਅਦ ਚ ਏਸੀ ਉਸੀ ਕਰੀ। ਪਿੰਡ ਇਕੱਲੇ ਬੈਠੇ ਹੋ, ਉੱਥੇ ਬਹਿ ਜਾਇਆ ਕਰੋ। ਮੇਰਾ ਮਤਲਬ ਉੱਥੇ ਰੌਣਕ ਲੱਗੇ ਯਾਰ, ਰੌਣਕ। ਕੋਈ ਕੰਮ ਹੋਏ, ਕਿਸੇ ਦੀ ਹਿੰਮਤ ਨਹੀਂ ਕੋਈ ਤੁਹਾਡਾ ਕੰਮ ਰੋਕ ਦੇ, ਸਿੱਧੀ ਗੱਲ। ਕੋਈ ਕੰਮ ਹੋਏ,
Sukhbir Singh Badal.
ਪਰ ਮੈਨੂੰ ਇੱਕੋ ਹੀ ਮੁਸ਼ਕਿਲ ਹੈ, ਮੈਂ ਮਹੀਨੇ 'ਚ ਇੱਕ ਜਾਂ ਦੋ ਜਾਂ ਤਿੰਨ ਦਿਨ ਮੈਕਸਿਮਮ ਇੱਧਰ ਆ ਸਕਦਾ, ਕਿਉਂਕਿ ਮੈਨੂੰ ਪੂਰੇ ਪੰਜਾਬ 'ਚ, ਹੁਣ ਮੈਂ ਪਿੰਡ ਪਿੰਡ ਜਾਣ ਲੱਗਿਆ ਪੂਰੇ ਪੰਜਾਬ 'ਚ। ਹੈਂ ਸੀ ਮੇਲਾ ਘਰ ਤੁਹਾਨੂੰ ਸੰਭਾਲਣਾ ਪੈਣਾ ਹੈ, ਕਿਉਂਕਿ ਬਹੁਤ ਵੱਡੀ ਜੰਗ ਹੈ। ਮਾਝਾ, ਦੁਆਬਾ, ਉਧਰਲੇ ਪਾਸੇ ਸਾਡੇ ਇੱਧਰ ਕਿੱਥੇ ਕਮਜ਼ੋਰ, ਉੱਥੇ ਸਾਰੇ ਲਗਾਤਾਰ ਮੇਰਾ ਕੰਮ ਚੱਲ ਪੈਣਾ। ਅੱਛਾ, ਹੈ ਕੱਲਾ ਮੈਂ, ਹਾਂ, ਉਹ ਜਿਹੜੇ ਸਾਡੇ ਵੱਡੇ ਵੱਡੇ ਸੀ ਉਹ ਤਾਂ ਛੱਡ ਗਏ। ਅੱਛਾ, ਮੈਨੂੰ ਕੋਈ ਕਹਿ ਰਿਹਾ ਸੀ, ਕੌਣ ਕਹਿ ਰਿਹਾ ਸੀ ਕਿ ਆਪਾਂ ਦੋ ਵਜੇ, ਜਥੇਦਾਰ ਕਹਿ ਰਹੇ ਸੀ ਮੈਨੂੰ, ਕਹਿੰਦੇ ਜੀ ਦੋ ਵਜੇ ਤੱਕ ਆਪਾਂ ਮੇਲਾ ਖਤਮ ਕਰ ਦਈਏ, ਕੋਈ ਖਾਣਾ। ਮੈਂ ਕਿਹਾ ਜੀ ਉਹ ਤਾਂ ਪਹਿਲਾਂ ਹੀ ਹੋ ਜਾਊਗਾ। ਉਹ ਕਹਿੰਦੇ ਕਿਵੇਂ? ਮੈਂ ਕਿਹਾ ਜਿਹੜੇ ਟਾਈਮ ਲੈਣ ਵਾਲੇ ਲੀਡਰ ਸੀ, ਜਿਹੜਾ ਘੰਟਾ ਘੰਟਾ ਬੋਲਦੇ ਸੀ, ਉਹ ਛੱਡ ਕੇ ਚਲੇ ਗਏ। ਹੁਣ ਤਾਂ ਇਕੱਲਾ ਹੀ ਮੈਂ ਵੀਹ ਪੱਚੀ ਮਿੰਟ ਲਾ ਕੇ ਬਸ, ਬਾਕੀ
ਨਹੀਂ, ਬੜੇ ਹੋ ਜਾਣਗੇ, ਤੁਸੀਂ ਪਰਵਾਹ ਨਾ ਕਰੋ ਇਹ ਗੱਲ।
ਹਾਂ ਬਸ ਹੁਣ ਹਾਂ ਹਾਂ, ਤੁਸੀਂ ਤਾਂ ਦੇਖੋ, ਤੁਹਾਡੇ ਰੀਪੋਲ ਕਰਾਈ ਤੁਹਾਡੀ ਕਿਤੇ ਅਸੀਂ ਨੇੜੇ ਆ ਜਾਉਣ ਦਿੱਤੀ ਯਾਰ। ਹੁਣ ਤਾਂ ਜਿੰਨਾ ਦਿਨ ਕਲੋਜ਼ ਹੋਈ ਜਾਣਗੇ ਨਾ, ਉਹਨਾਂ ਉਹਨਾਂ ਦੀ ਬੈਟਰੀ ਫੇਲ ਹੋਈ ਜਾਊਗੀ। ਮੈਂ ਤੁਹਾਨੂੰ ਸਿੱਧੀ ਕਰ ਦਿੰਦਾ। ਤੇ ਮਾਰਚ ਇਕੱਤੀ ਮਾਰਚ ਮਾਘੀ ਦੇ ਬ- ਵਿਸਾਖੀ ਦੇ ਬਾਅਦ ਤਾਂ ਬੈਟਰੀ ਉਹਨੇ ਚੱਲਦੀ ਨਹੀਂ, ਫਿਰ ਆਪਣਾ ਫੁੱਲ ਫਲੈਜਡ ਕੰਮ ਹੈ। ਹਲੇ ਵੀ ਫੁੱਲ ਫਲੈਜਡ ਹੈ, ਪਰ ਤੁਸੀਂ ਪਰਵਾਹ ਨਹੀਂ ਕਰਨੀ ਯਾਰ, ਜੋ ਮਰਜ਼ੀ ਹੋ ਮੇਰੀ।